ਸਤਿ ਸ਼੍ਰੀ ਅਕਾਲ ਜੀ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਮੈਂ ਹਾਂ ਤੁਹਾਡਾ ਆਪਣਾ ਲੋਕ ਗਾਇਕ ਤੇ ਗੀਤਕਾਰ ਬਿੱਟੂ ਖੰਨੇ ਵਾਲਾ। ਮੈਨੂੰ ਇੱਕ ਗੱਲ ਸਾਂਝੀ ਕਰਦਿਆਂ ਤੁਹਾਡੇ ਨਾਲ ਬੜੀ ਖੁਸ਼ੀ ਹੋ ਰਹੀ ਹੈ ਕਿ ਲੁਧਿਆਣਾ ਜ਼ਿਲ੍ਹੇ ਦਾ ਕਸਬਾ ਨੀਲੋਂ, ਯਾਨੀ ਨੀਲੋਂ ਪੁਲ, ਨੀਲੋਂ ਦੇ ਵਿੱਚ ਬੜੀ ਮੁਕੱਦਸ ਇੱਕ ਜਗ੍ਹਾ ਹੈ, ਬਾਬਾ ਖਵਾਜਾ ਖਿਜ਼ਰ ਵਲੀ ਜੀ ਦਾ ਦਰਬਾਰ ਹੈ, ਜਿਹੜਾ ਨਹਿਰ ਦੇ ਪੁਲ ਦੇ ਉੱਤੇ ਪੈਂਦਾ ਹੈ। ਭਾਵੇਂ ਲੁਧਿਆਣੇ ਤੋਂ ਆਪਾਂ ਮੋਰਿੰਡੇ ਨੂੰ ਜਾਈਏ ਤਾਂ ਉਹ ਪੁਲ ਆਉਂਦਾ, ਜਾਂ ਦੁਰਾਹੇ ਤੋਂ ਆਪਾਂ ਰੋਪੜ ਨੂੰ ਜਾਂਦੇ ਹਾਂ, ਉਸ ਪੁਲ ਦੇ ਉੱਤੇ ਦਰਬਾਰ ਹੈ। ਇਸ ਦਰਬਾਰ ਦੇ ਉੱਤੇ ਧੰਨ ਧੰਨ ਬਾਬਾ ਖਵਾਜਾ ਖਿਜ਼ਰ ਵਲੀ ਜੀ ਦੇ ਉਸਤਤ ਦੇ ਵਿੱਚ, ਉਹਨਾਂ ਦੀ ਯਾਦ ਦੇ ਵਿੱਚ ਬਹੁਤ ਵੱਡਾ ਮਹਾਕੁੰਭ, ਬੜਾ ਵੱਡਾ ਮੇਲਾ ਹੋਣ ਜਾ ਰਿਹਾ ਹੈ ਸਤਾਰਾਂ ਸਤੰਬਰ ਤੇ ਅਠਾਰਾਂ ਸਤੰਬਰ ਨੂੰ। ਮੁੱਖ ਸੇਵਾਦਾਰ ਬਾਬਾ ਜੀ ਬਾਬਾ ਮਨਜੋਤ ਸਿੰਘ ਤੇ ਬੀਬੀ ਸਤਨਾਮ ਸਿੰਘ ਹੋਰਾਂ ਦੀ ਰਹਿਨੁਮਾਈ ਹੇਠ ਇਹ ਮੇਲਾ ਕਰਵਾਇਆ ਜਾ ਰਿਹਾ ਹੈ। ਸੋ ਇਸ ਮੇਲੇ ਦੇ ਵਿੱਚ ਬੜੇ ਵੱਡੇ ਵੱਡੇ ਫਨਕਾਰ, ਬੜੇ ਵੱਡੇ ਵੱਡੇ ਕਲਾਕਾਰ ਪਹੁੰਚ ਰਹੇ ਆ। ਉੱਥੇ ਮੇਰਾ ਵੀ ਇੱਕ ਹਾਜ਼ਰੀ ਲੱਗਣ ਦਾ ਹੁਕਮ ਹੋਇਆ ਮੈਨੂੰ ਕਿ ਮੈਂ ਵੀ ਹਾਜ਼ਰੀ ਭਰਨ ਆ ਰਿਹਾ ਅਠਾਰਾਂ ਸਤੰਬਰ ਨੂੰ। ਸੋ ਸਤਾਰਾਂ ਸਤੰਬਰ ਨੂੰ ਸ਼ਾਮ ਛੇ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਅਠਾਰਾਂ ਸਤੰਬਰ ਤੱਕ ਗਿਆਰਾਂ ਘੰਟੇ ਦਾ ਜਿਹੜਾ ਮਹਾ ਹਵਨ, ਜਿਹੜਾ ਅਖੰਡ ਹਵਨ ਹੋ ਰਿਹਾ ਹੈ, ਉਹ ਪੰਜਾਬ ਦੀ ਸਾਰੀ ਲੋਕਾਈ ਵਾਸਤੇ, ਜੋ ਪੰਜਾਬ ਦੇ ਵਿੱਚ ਆਫਤ ਆਈ ਹੈ ਹੜ੍ਹਾਂ ਦੀ, ਉਹਦੇ ਵਾਸਤੇ, ਭਾਵੇਂ ਹਿਮਾਚਲ 'ਚ ਹੈ ਜਾਂ ਹਰਿਆਣੇ 'ਚ ਹੈ, ਜਿੱਥੇ ਕਿਤੇ ਵੀ ਆਫਤ ਆਈ, ਉਹਨਾਂ ਲੋਕਾਂ ਦੇ ਭਲੇ ਵਾਸਤੇ ਇਹ ਅਖੰਡ ਹਵਨ ਕੀਤਾ ਜਾ ਰਿਹਾ ਗਿਆਰਾਂ ਘੰਟੇ ਦਾ। ਅਠਾਰਾਂ ਤਰੀਕ ਨੂੰ ਬਹੁਤ ਵੱਡਾ ਮੇਲਾ ਹੋਏਗਾ। ਬਾਕੀ ਦੇ ਕਲਾਕਾਰ ਪਰਫਾਰਮ ਕਰਨਗੇ, ਬਾਕੀ ਦੇ ਕਲਾਕਾਰ ਤੁਹਾਡੀ ਸੇਵਾ ਕਰਨਗੇ। ਮੈਂ ਵੀ ਤੁਹਾਡੇ ਚਰਨ ਪਰਸਣ ਆ ਰਿਹਾ, ਤੁਹਾਡੀ ਸੇਵਾ ਕਰਨ ਆ ਰਿਹਾ। ਉਮੀਦ ਕਰਦਾ ਪਿਆਰ ਬਖਸ਼ੋਗੇ, ਹੁੰਮ ਹੁਮਾ ਕੇ ਸਾਰੇ ਪਹੁੰਚਿਓ। ਬਹੁਤ ਬਹੁਤ ਮਿਹਰਬਾਨੀ। RAMPAL NEWS & VLOG ਦਾ ਬਹੁਤ ਬਹੁਤ ਧੰਨਵਾਦ। ਇਹ ਸਾਡੀ ਇਸ ਬਾਈਟ ਨੂੰ, ਸਾਡੇ ਇਸ ਸੁਨੇਹੇ ਨੂੰ ਤੁਹਾਡੇ ਤੱਕ ਪਹੁੰਚਾਉਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਮਾਤਾ, ਗੁਰ ਪਿਤਾ, ਗੁਰ ਪੀਰ ਉਸਤਾਦ।